ਦਾ ਖਾਂਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਰੈਕਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰ ਹੀ ਗੋੜੀ ਤੁਹਾਡੇ ਕੋਲ ਆ ਜੂਗੀ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਲਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਿ ਤੋ ਬਾਬੇ ਬੁੱਢੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਤਾ ਇੱਥੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋੜੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਨਕੌਂਟਰ ਕਰ ਰਹਾ ਮੈਨੂੰ ਕਿਸੇ ਦਾ ਹੋਣਾ ਆ ਗਿਆ ਸੀ ਮੈਂ ਉਹ ਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਉਹਨੇ ਚਲ ਬੰਦੇ ਇਕੱਠੇ ਕਰਕੇ ਇਹਨਾਂ ਉੱਤੇ ਚੜ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮਨਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹਨੂੰ ਕੋਕ ਨਹੀਂ ਹੋਇਆ ਚਲ ਗਿਆ ਮੈਂ ਕੀਆ ਬਾਅਦ ਤੋਂ ਬਾਅਦ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸੇਫ ਲਗਾ ਚਲ ਗਿਆ ਇਹਨਾਂ ਮਿਲੋਰਾ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਕਿ ਤੇਰੇ ਨਾਲ ਰਾਤ ਨੂੰ ਕੌਕਾ ਕਰਨਾ ਇੱਕ ਐਮਐਨਰ ਹਰਵਾ ਰਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 50 ਪਿਸਤੌਲਾ ਮਿੱਠੀ ਵਿਕਰਮਪਰਾ ਸਾਡਾ ਭਰਾ ਵੀ ਕੈਂਸਰ ਛੋ ਕਰਕੇ ਨੂੰ ਵੀ ਇਹਨੇ ਡੁਕਣ ਹਨ ਵਾਕੇ ਭੱਜ ਜਾਊਗਾ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾਗਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਰ ਸਿਰ ਤੇ ਹੱਥ ਰੱਖ ਕੇ ਫੌਖਾ ਬੈਸੀ ਕੋ ਬੋਲੀ ਚ ਲਾਈਏ ਅਸੀਂ ਤਾਂ ਬਰਾਹਤ ਸੋਪਾ ਹੀ ਹੋਏ ਹਾਂ ਕਿ ਉਹ ਐਵੇਂ ਝੂਠ ਬੋਲਦੇ ਹਾਂ ਮੈਂ ਕੋਈ ਸਤਵਦ ਕਦਰ ਕਰਦਾ ਹਾਂ 4 50 ਦੇ ਪੰ ਤੁਸੀਂ ਇਹ ਤੱਕ ਘਟਿਆ ਕਰਤਾ ਤੇ ਆਇਓ ਇੱਕ ਨਾ ਕਰੋ ਕੋਈ ਫਰਕ ਮੈਂ ਇੰਨੇ ਕੁਸ਼ਟਾ ਨਾਲ ਲੋਕਾਂ ਨੂੰ ਤੁਭਾਜਾ ਐਮਐਲਏ ਡਾਕ ਦੋ ਸੀਐਮ ਨੇ ਜਗੜਾ ਨੂੰ ਬੋਲਿਓ ਚੁਪਾ